4 ਸਾਲਾਂ ਦੀ ਬੱਚੀ ਦੇ ਨਾਲ ਗਲਤ ਕੰਮ ਕਰਕੇ ਭੱਜਣ ਵਾਲੇ ਨੌਜਵਾਨ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ ਸਭ ਤੋਂ ਪਹਿਲਾਂ ਦੱਸ ਦਈਏ ਕਿ ਬੀਤੇ ਦਿਨੀ ਲੁਧਿਆਣਾ ਪੁਲਿਸ ਦੇ ਇੱਕ ਅਧਿਕਾਰੀ ਨੇ ਮਲਜ਼ਮ ਦੇ ਫੜੇ ਜਾਣ ਦੀਆਂ ਖਬਰਾਂ ਨੂੰ ਫੇਕ ਦੱਸਦੇ ਹੋਏ ਕਿਹਾ ਸੀ ਕਿ ਮਲਜ਼ਮ ਹਾਲੇ ਫੜਿਆ ਨਹੀਂ ਗਿਆ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਪਰ ਉੱਥੇ ਹੀ ਬੀਤੇ ਦਿਨੀ ਹਕੀਕੀ ਟੀਵੀ ਪੰਜਾਬੀ ਨੇ ਭਰੋਸੇਯੋਗ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਸੀ ਕਿ ਪੁਲਿਸ ਨੇ ਮਲਜ਼ਮ ਨੂੰ ਹਿਰਾਸਤ ਵਿੱਚ ਲੈ ਲਿਆ ਪਰ ਸ਼ਾਇਦ ਕਿਸੇ ਕਾਰਨ ਕਰਕੇ ਪੁਲਿਸ ਮੀਡੀਆ ਨੂੰ ਨਹੀਂ ਦੱਸ ਰਹੀ ਦੇ ਨਾਲ ਹੀ ਹਕੀਕੀ ਟੀਵੀ ਪੰਜਾਬੀ ਨੇ ਇਹ ਵੀ ਜ਼ਿਕਰ ਕੀਤਾ ਸੀ ਕਿ ਆਉਣ ਵਾਲੇ ਕੱਲ ਜਾਨੀ ਕਿ 18 ਜਨਵਰੀ ਦਿਨ ਬੀਰਵਾਰ ਨੂੰ ਤਸਵੀਰ ਸਾਫ ਹੋਣ ਦੀ ਉਮੀਦ ਹੈ ਤੇ ਮੁਲਜ਼ਮ ਦੇ ਬਾਰੇ ਪੁਲਿਸ ਦਾ ਬਿਆਨ ਸਾਹਮਣੇ ਆ ਸਕਦਾ ਹੈ ਜੋ ਕਿ ਬਿਲਕੁਲ ਸੱਚ ਸਾਬਤ ਹੋਇਆ ਹਕੀਕੀ ਟੀਵੀ ਪੰਜਾਬੀ ਦੀ ਖਬਰ ਤੇ ਮੋਹਰ ਲੱਗੀ ਹੈ ਵੱਡੇ ਅਧਿਕਾਰੀ ਨੇ ਕੈਮਰੇ ਅੱਗੇ ਆ ਕੇ ਫੜੇ ਗਏ ਮੁਲਜ਼ਮ ਦਾ ਪਰਦਾਫਾਸ਼ ਕਰ ਦਿੱਤਾ ਅੱਗੇ ਸੁਣੋ ਅਧਿਕਾਰੀ ਦੇ ਜ਼ੁਬਾਨੀ ਸਵਦੀਆਂ ਇੰਡਸਟਰੀ ਵੀ ਤੇ ਡੀਸੀਪੀ ਜ਼ੋਨ 2 ਸੁਹੇਲ ਮੀਰ ਜੀ ਦੇ ਏਰੀਆ ਦੇ ਵਿੱਚ ਬੜੀ ਮਾੜੀ ਵਾਰਦਾਤ ਹੋਈ ਸੀ ਜਿਹਦੇ ਇੱਕ 4 ਸਾਲ ਦੀ ਬੱਚੀ ਦਾ ਮਰਡਰ ਹੋਇਆ ਰੇਪ ਹੋਇਆ ਤੇ ਉਸ ਤੋਂ ਬਾਅਦ ਦੋਸ਼ੀ ਜਿਹੜਾ ਹੈ ਫਰਾਰ ਹੋ ਗਿਆ ਇਹ ਬੇਸਿਕਲੀ ਬੱਚੀ ਜਿਹੜਾ ਉਹਨਾਂ ਦਾ ਪਰਿਵਾਰ ਹੈ ਪਿੱਛੋਂ ਯੂਪੀ ਤੋਂ ਹੈ ਇਹ ਆਪਣੇ ਨਾਨੇ ਦੇ ਘਰ ਜਿਹੜਾ ਉੱਥੇ ਆਈ ਹੋਈ ਸੀ तकरीबन ਕੁਝ ਦਿਨ ਪਹਿਲੋ ਸਿਰਫ ਮਿਲਣ ਲਈ ਜੋ ਕਿ ਇਹਦੀ ਮਾਂ ਉੱਥੇ ਸੀ ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ ਤਾਂ ਇਹ ਬੱਚੀ ਨੂੰ ਇਹਨੇ ਸਵੇਰੇ ਕਰੀਬ 9:00 10:00 ਵਜੇ ਉੱਥੋਂ ਜਿਹੜਾ ਇਹ ਵਰਦਤ ਹੋਈ ਉਹ ਤੋਂ ਬਾਅਦ ਘਰਦਿਆਂ ਨੂੰ ਜਿਹੜਾ ਇਸ ਗੱਲ ਬਾਰੇ ਤਕਰੀਬਨ ਸ਼ਾਮ ਨੂੰ 6:00 ਵਜੇ ਪਤਾ ਲੱਗਿਆ ਉਹ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ 6:00 ਵਜੇ ਇਤਲਾਹ ਦਿੱਤੀ ਇਤਲਾਹ ਦੇਣ ਤੋਂ ਬਾਅਦ ਸਾਡੇ ਸਬਡਿਨ ACP ਇੰਡਸਟਰੀ ਵੀ ਤੇ ਇਹਨਾਂ ਨੇ ਸਾਰਿਆਂ ਨੇ ਮਤਲਬ ਇਹਨੂੰ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਮੁਕੱਦਮਾ ਦਰਜ ਕਰਕੇ ਤੇ ਇਮੀਡੀਏਟਲੀ ਜਿਹੜੀਆਂ ਅਸੀਂ ਪਾਰਟੀਆਂ ਜਿਹੜੀਆਂ ਉਹ ਆਊਟ ਆਫ ਸਟੇਟ ਭੇਜਤੀਆਂ ਸੀ ਉਹਦੇ ਵਿੱਚ ਜਦੋਂ ਭੇਜਣ ਤੋਂ ਬਾਅਦ ਫਿਰ ਕਾਫੀ ਦਿਨ ਜਿਹੜੀ ਹੈ ਇਹਦੇ ਵਿੱਚ ਮਿਹਨਤ ਕਰਨੀ ਪਈ ਕਿਉਂਕਿ ਇਹ ਜਿਹੜਾ ਲੜਕਾ ਸੀ ਇਹ ਕਿਸੇ ਦੇ ਸੰਪਰਕ ਚ ਨਹੀਂ ਸੀ ਤੇ ਅਵਾਰਾ ਕਿਸਮ ਦਾ ਹੈਗਾ ਤੇ ਇੱਥੇ ਆਪਣੀ ਇੱਕ ਰਿਸ਼ਤੇਦਾਰ ਅਸ਼ੋਕ ਜਿਹੜੀ ਉਹ ਬੱਚੀ ਦੇ ਨਾਲ ਵਾਰਦਾਤ ਹੋਈ ਸੀ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਅਸ਼ੋਕ ਉਹ ਰਹਿੰਦਾ ਸੀ ਉਹਦੇ ਕੋਲ 4 ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ ਉਹ ਮਿਲਣ ਦੌਰਾਨ ਹੀ ਇਹ ਨੇ ਕਿਉਂਕਿ ਉਹ ਜਿਹੜਾ ਲੜਕ ਬੱਚੀ ਜਿਹਦੇ ਨਾਲੇ ਹਾਦਸਾ ਵਾਪਰਿਆ ਉਹਦੇ ਨਾਨੇ ਦਾ ਜਿਹੜਾ ਘਰ ਬਿਲਕੁਲ ਜਿਹੜੀ ਦੁਕਾਨ ਹੈ ਉਹ ਉਸ ਗਲੀ ਦੇ ਵਿੱਚ ਹੀ ਸੀ ਚਾਦੀ ਤਾਂ ਉਥੇ ਇਸ ਲੜਕੇ ਨੇ ਉਥੇ ਨਾਨੇ ਕੋਲ ਗਿਆ ਨਾਨੇ ਕੋਲ ਜਾਣ ਤੋਂ ਬਾਅਦ ਇਹਨੇ ਉਥੋਂ ਇੱਕ ਚਾਕਲੇਟ ਖਰੀਦੀ ਬੱਚੀ ਨੂੰ ਦਿੱਤੀ ਉਹਨੂੰ ਪਰਮਾ ਲਿਆ ਉਸ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ ਆਪਣੇ ਰੂਮ ਚ ਲਿਆ ਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ ਤਾਂ ਇਹਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਘੱਟੋ-ਘੱਟ ਵੀ 4 ਤੋਂ 5-6 ਘੰਟੇ ਜਿਹੜਾ ਇਸ ਬਾਰੇ ਕੋਈ ਅਤਲਾ ਹੀ ਨਹੀਂ ਲੱਗੀ ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਹੀ ਕੀਤੀ ਤਾਂ ਪੁਲਿਸ ਨੂੰ ਦੱਸਿਆ ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਰਿਮਾਂਡ ਤੇ ਸ੍ਰੀ ਨਸੀਰ ਆਗਿਆਦੀ ਹੈ ਕਿ ਨਸ਼ੇ ਦਾ ਫੈਲਾਅ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ ਬਟ ਅਵਾਰਾ ਕਿਸਮ ਦਾ ਹੈ ਜਿਹੜਾ ਦਾ ਕੋਈ ਪਿਛਲਾ ਜਿਹੜਾ ਪਿੰਡੋ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅੱਛੀਆਂ ਆਦਤਾਂ ਨਹੀਂ ਹੈਗੀਆਂ ਇਸ ਲਈ ਕਦੇ ਕਿਸੇ ਦੋਸਤ ਕੋ ਦਿੱਲੀ ਰਹਿੰਦਾ ਕਦੇ ਕਿਸੇ ਕੋਲ ਰਹਿੰਦਾ ਕਦੇ ਕਿਸੇ ਕੋਲ ਮਤਲਬ ਖਾਣਾ ਬਦੋਸ਼ ਜਿਹਨੂੰ ਕਹਿ ਦੋ ਉਹ ਉਸ ਲੜਕਿਆਂ ਚੋਂ ਇਹਨੂੰ ਗਿਣਿਆ ਜਾ ਸਕਦਾ ਫਿਰ ਇਹ ਕਿਤੇ ਪਤਾ ਲੱਗਣ ਵਾਲਾ ਸੀ ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹਦੇ ਦੇ ਪਹਿਲਾਂ ਵੀ ਕੋਈ ਐਦਾਂ ਦਾ ਵੀ ਮਾਮਲਾ ਇਹਦਾ ਇਹਦਾ ਪ੍ਰੀਵੀਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ ਬਟ ਇਹਦੀ 24 ਸਾਲ ਏਜ ਹੈ ਇਹੀ ਇਹਨੇ ਜਿਹੜਾ ਮਤਲਬ ਪਰਮਾਤਮਾ ਦੀ ਕਚਹਿਰੀ ਚ ਆਪਾਂ ਸਮਝਦੀਏ ਤੇ नीਚ ਔਰ ਕਟਿਆ ਹਰਕਤ ਨਹੀਂ ਕਰ ਸਕਦਾ ਕੋਈ ਉਹ ਕੀਤਾ ਹੁਣ ਅਸੀਂ ਬਹੁਤ اچھی ਤਫਤੀਸ਼ ਕਰਕੇ ਜੋ ਇਹਦੀ ਬੰਦ ਦੀ ਸਜ਼ਾ ਉਹ ਇਹਨੂੰ ਦਵਾਇਆ ਸਰ ਸਰ ਇੱਕ ਨਾਮ ਵੀ ਰੱਖਿਆ ਦੀ ਇਹਦੇ ਵਿੱਚ ਕਿਤੇ ਨਾ ਮਦਦ ਦੱਸੋ ਕਿ 2 ਲੱਖ ਦਾ ਨਾਮ ਦੱਸ ਸਕਦੇ ਅਸੀਂ ਅਸੀਂ ਇੱਕ ਵਾਰੀ ਇਤਲਾਹ ਦਿੱਤੀ ਹੈ ਡਿਪਟੀ ਕਮਿਸ਼ਨਰ ਦੇ ਦੇਖੋ ਉਹਦੇ ਵਿੱਚ ਸਾਡੇ ਪੁਲਿਸ ਦੇ ਲੈਵਲ ਤੇ ਅਸੀਂ ਤੇ ਕੁਝ ਸਾਡੇ ਸਮਾਜ ਸੇਵੀ ਜਿਹੜੇ ਬੰਦੇ ਪੁਲਿਸ ਦੇ ਨਾਲ ਤਾਲਮੇ ਸੀ ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹਨੂੰ ਗ੍ਰਿਫਤਾਰ ਕਰਨ ਲਈ ਜੇ ਕੋਈ ਬੰਦਾ ਹੈਲਪ ਕਰੂਗਾ ਤਾਂ ਉਹਦੀ ਫੇਵਰ ਕਰਾਂਗੇ ਉਹ ਅਸੀਂ ਟਾਈਮ ਲਾ ਟਾਈਮ ਹੁਣ ਜਿਹੜਾ ਦੇਖ ਲਾਂਗੇ ਜੋ ਉਹਦਾ ਬੰਦਾ ਹੋਊਗਾ ਉਹਨੂੰ ਕੁਛ ਨਾ ਕੁਛ ਰਿਵਾਰਡ ਜ਼ਰੂਰ ਦਿੱਤਾ ਸਰ ਇਹਨੇ ਬੱਚੀ ਦਾ ਮਰਡਰ ਕਿਉਂ ਕੀਤਾ ਥਾ ਦੇਖੋ ਗੰਦੀ ਸੋਚ ਵੈਸ਼ੀਪੁਣਾ ਉਸ ਬੱਚੇ ਨਾਲ 4 ਸਾਲ ਦੇ ਬੱਚੇ ਨਾਲ ਜਿਹੜਾਈ ਜੀ ਹਰਕਤ ਇਹਦੇ ਵਿੱਚ ਹੋਰੇ ਨਹੀਂ ਸ਼ਰਾਬ ਦਾ ਜਿਹੜਾ ਇਹਨੇ ਸਵੇਰੇ ਸ਼ਰਾਬੀ ਪੀਤੀ ਅੱਛਾ ਜੀ ਇਹਨੇ ਸ਼ਰਾਬ ਪੀ ਕੇ ਤੇ ਆ ਜਿਹੜੀ ਹੈ ਹਰਕਤ ਕੀਤੀ ਸਨੀ ਜੀ ਨਾਲ ਰੇਪ ਕਰ ਤੋਂ ਆ ਪੰਜ ਵੀ ਸਕਦਾ ਸੀ ਇਹਨੇ ਬੱਚੀ ਨੂੰ ਮਾਰਨ ਦਾ ਹੀ ਕਿਉਂ ਸੋਚਿਆ ਨਹੀਂ ਇਹਨੇ ਇਹਨੇ ਬੇਸਿਕਲੀ ਪਹਿਲੋ ਬੱਚੀ ਨੂੰ ਮਾਰਿਆ ਅੱਛਾ ਜੀ ਫਿਰ ਰੇਪ ਕੀਤਾ ਫਿਰ ਇਹਨੇ ਇੱਕ ਇਹ ਘਟਿਆ ਹਰਕਤ ਕਰਕੇ ਫਿਰ ਇਹ ਉੱਥੋਂ ਮੱਝ ਗਿਆ ਸਰ ਸਰ ਪਹਿਲੇ ਮਤਲਬ ਪਹਿਲੇ ਵੀ ਇਹਨੇ ਕੋਸ਼ਿਸ਼ ਕੀਤੀ ਸੀ ਜਾਂ ਪਹਿਲੇ ਪਹਿਲੀ ਫਸਟ ਟਾਈਮ ਸੀਗਾ ਨਹੀਂ ਨਹੀਂ ਫਸਟ ਟਾਈਮ ਆਇਆ ਨੂੰ ਇਹਨੂੰ 4 ਦਿਨ ਹੋਏ ਸੀ ਅੱਛਾ ਜੀ ਮਾੜੀ ਸੋਚ ਵੀ ਕੁਝ ਦਰਦ ਮਾਚਰੇ ਚੱਲ ਰਿਹਾ ਹੁਵੇ ਕਿ ਮੈਂ ਇਦਾਂ ਕਰਨਾ ਹੈ ਕੀ ਜੀ ਸਾਈਕੋਡੈਨਿਕ ਨਹੀਂ ਬਿਲਕੁਲ ਫਿਜ਼ੀਕਲੀ ਠੀਕ ਹੈ ਗੰਦੀ ਹਰਕਤ ਕੀਤੀ ਹੈ ਜਿਹਦੀ ਸਜ਼ਾ ਭੁਗਤਦੀ ਹੈ ਉਹਨਾਂ ਕੋਲੇ ਇਹ ਰੇਆਵਾ ਆਦਮੀ ਨੇ ਬਣਾ ਦਿੱਤੀ ਉਹਨਾਂ ਤੋਂ ਵੀ ਕੋਈ ਕਰ ਵੀ ਹੋਊਗੀ ਦੇਖੋ ਉਹਦੇ ਉਹਦੇ ਵਿੱਚ ਜਿਹੜਾ ਇਹ ਆਪਣੇ ਕਜ਼ਨ ਕੋਲ ਆ ਕੇ 4 ਦਿਨ ਲਈ ਰਹਿ ਗਿਆ ਜੀ ਉਸੀ ਫਿਰ ਵੀ ਰਿਮਾਂਡ ਦੇ ਦੌਰਾਨ ਉਸ ਗੱਲ ਨੂੰ ਵੈਰੀਫਾਈ ਕਰ ਲਾਂਗੇ ਬਟ ਜਿਹੜੀ ਹੁਣ ਤੱਕ ਸਾਡੀ ਜਿਹੜੀ ਤਫਸੀਲ ਦੇ ਮੁਤਾਬਿਕ ਇਹਨੇ ਜਿਹੜੀ ਗੰਦੀ ਹਰਕਤ ਕੀਤੀ ਸਰ ਪੁਲਿਸ ਨੇ ਆਪਣੀ ਇਨਪੁਟਸ ਦੇ ਅਧਾਰ ਤੇ ਫੜੇ ਕਿਸੇ ਨੇ ਇਤਲਾਹ ਦਿੱਤੀ ਸੀ ਦੇਖੋ ਪੁਲਿਸ ਨੇ ਇਹਦੇ ਹਰ ਟਿਕਾਣਿਆਂ ਤੇ ਵੱਖ-ਵੱਖ ਜਗ੍ਹਾ ਤੇ ਬੰਦੇ ਰਾਉਂਡ ਅਪ ਵੀ ਕੀਤੇ ਉਹਨਾਂ ਤੋਂ ਪੁੱਛਗਰਤ ਵੀ ਕੀਤੀ ਤੇ ਉਹਨਾਂ ਤੋਂ ਲੀਡ ਵੀ ਲਈ ਪੁਲਿਸ ਨੇ ਕਾਫੀ ਲੀਡ ਜਿਹੜੀ ਹੈ ਲੈ ਕੇ ਅੱਗੇ ਦਿੱਤੀ ਸੀ ਤਾਂ ਕੁਝ ਬੰਦਿਆਂ ਨੂੰ ਅਸੀਂ ਜਿੱਥੇ ਸਾਨੂੰ ਸੀ ਅਸੀਂ ਉਸ ਬੰਦਿਆਂ ਨਾਲ ਤਾਲਮੇਲ ਚ ਸੀ ਤਾਂ ਉਹ ਫਿਰ ਜਦੋਂ ਤਾਲਮੇਲ ਚ ਸੀ ਤਾਂ ਉਹਨਾਂ ਨੇ ਸਾਡੇ ਨਾਲ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਫਿਰ ਇਹਨੂੰ ਅਸੀਂ ਉੱਥੇ ਗ੍ਰਿਫਤਾਰ ਕਰ ਲਿਆ। ਕਿੰਨੇ ਬੰਦੇ ਨੇ ਵਕਫ ਵਕ 6-7 ਜਿਹੜੀਆਂ ਜਿੱਦਨ ਦਾ ਇਹ ਹੋਇਆ ਸਾਡੀ ਮਤਲਬ ਫਰਸਟ ਪ੍ਰਾਇੋਰਟੀ ਸੀ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚੱਲ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਵੀ ਇਸ ਮੁਕਦਮੇ ਨੂੰ ਪਹਿਲ ਦੇਣੀ ਹੈ। ਇਹ ਬਹੁਤ ਮਾੜਾ ਤੇ ਘਟਿਆ ਜਿਹੜਾ ਐਕਟ ਕੀਤਾ ਇਸ ਬੰਦੇ ਨੇ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ। ਸਰ ਇਹ ਇਹਦੇ ਇਕੱਲੇ ਨਹੀਂ ਡਰਿੰਕ ਕੀਤੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ ਨਹੀਂ ਇਹ ਇਹਨੇ ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ। ਡਰਿੰਕ ਕਰਕੇ ਹੀ ਇਹਨੇ ਆ ਸਾਰਾ ਜਿਹੜੀ ਹੈ ਮਾੜੀ ਹਰਕਤ ਜਿਹੜੀ ਕੀਤੀ। ਸਰ ਬੱਚੀ ਮਾਰਿਆ ਕਿਸ ਤਰ੍ਹਾਂ ਜੀ ਗਲਾ ਘੁੱਟ ਕੇ ਗਲਾ ਦਵਾ ਕੇ ਸਾਬੰਦ ਕਿੰਨਾ ਕਿੰਨੇ ਦਿਨਾਂ ਦੇ ਰਿਮਾਨ ਮੰਗੇ ਦਾ 3 ਦਿਨਾਂ ਦਾ ਰਿਮਾਨ ਹੁਣ ਸਾਢੇ 3 ਦਿਨਾਂ ਦੇ ਰਿਮਾਨ ਤੇ ਹੈਗਾ ਰਿਮਾਨ ਤੁਸੀਂ ਹੋਰ ਲੋਡ ਪਈ ਤਾਂ ਹੋਰ ਵੀ ਲੈ ਸਰ ਇਹ ਨੇਪਾਲ ਭੱਜਣ ਦੀ ਫਰਾਗ ਤੇ ਸੀਗਾ ਕਹਿੰਦੇ ਦੇਖੋ ਵੱਖ-ਵੱਖ ਜਗ੍ਹਾ ਤੇ ਗਿਆ ਇਹ ਹਰੀਦوار ਵੀ ਗਿਆ ਇਹ ਦਿੱਲੀ ਵੀ ਗਿਆ ਕਿਤੇ ਟਿਕਿਆ ਹੀ ਨਹੀਂ ਔਰ ਇਹ ਨੇ ਪਹਿਲੋਂ ਜਿਹੜਾ ਇਦੇ ਵਿੱਚ ਆਧਾਰ ਕਾਰਡ ਵਗੈਰਾ ਜਾਂ ਇਹ ਬਣਾਉਂਦਾ ਰਿਹਾ ਇਹ ਬਹੁਤ ਅੱਛੀ ਤਰ੍ਹਾਂ ਇਸ ਗੱਲ ਨੂੰ ਜਾਣਦਾ ਸੀ ਵੀ ਫੋਨ ਤੋਂ ਜਾਂ ਹੋਰ ਤੋਂ ਜਾਂ ਕਿਸੇ ਨਾਲ ਸੰਪਰਕ ਕਰੂੰਗਾ ਟ੍ਰੈਪ ਨਾ ਹੋ ਜਾਵਾਂ ਇਹਨੇ ਹਰ ਜਿਹੜਾ ਮਤਲਬ ਹਤਕੰ ਦਾ ਅਪਣਾਇਆ ਵੀ ਮੈਂ ਫੜਿਆ ਨਾ ਜਾਵਾਂ ਬਟ ਮੈਂ ਜੀ ਬਹੁਤ ਤੇਜ਼ ਹਾਂ ਜੀ ਹਾਂ ਔਰ ਸਾਡੀ ਟੀਮ ਵੱਲੋਂ ਜਿਹੜੀ ਹੈ ਕਿ ਇਸ ਜਿਹੜਾ ਮਾੜੇ ਜਿਹੜੇ ਜੁਰਮ ਨੂੰ ਇੰਨਾ ਸੀਰੀਅਸ ਕ੍ਰਾਈਮ ਸੀ ਤੇ ਇਹਦੇ ਵਿੱਚ ਪੂਰੇ ਐਫਰਟਸ ਕਰਕੇ ਜਿਹੜਾ ਨੂੰ ਲੈ ਕੇ ਆ ਤਾ ਸਰ ਇਹ ਬੜੀਆਂ ਲਿਖਿਆ ਬਈ ਜੀ ਇਹਦੀ 88 8% ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮ ਨੂੰ ਯੂਪੀ ਦੇ ਕਲਿਆਣਪੁਰ ਤੋਂ ਫੜਿਆ ਗਿਆ ਜਿਸ ਦੇ ਖਿਲਾਫ ਸਖਤ ਕਾਰਵਾਈ ਕਰਕੇ ਉਸ ਸਪੀੜਤ ਬੱਚੀ ਅਤੇ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇਗਾ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੇ ਦੀ ਰਿਪੋਰਟ